ਖੁਸ਼ੀ ਦਾ ਟਿਕਾਣਾ ਦੇਖੋ, ਇਹ ਭ੍ਰਿਸ਼ਟ ਬੰਦੇ ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ ਤੇ ਵੋਟਾਂ ਲੈਂਦੇ ਨੇ ਉਹਨਾਂ ਸ਼ਹੀਦਾਂ ਦੇ ਨਾਂ 'ਚ ਜਿਨ੍ਹਾਂ ਨੇ ਆਪ ਨੇ ਆਪਣੇ ਆਪ ਨੂੰ ਮਿਟਾਤਾ ਦੇਸ਼ ਦੀ ਖਾਤਰ, ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਭਗਵੰਤ ਮਾਨ ਨੂੰ ਤੇ ਪੰਜਾਬ ਦੇ ਆਮ ਆਦਮੀ ਨੂੰ ਕਿ ਜਿਹੜਾ ਤੁਹਾਡਾ ਮੁਖੀ ਅੰਨਾ ਹਜ਼ਾਰੇ ਦੇ ਮੋਢੇ ਤੇ ਚੜ ਕੇ ਜਿਹੜਾ ਕਹਿੰਦਾ ਸੀ ਭ੍ਰਿਸ਼ਟਾਚਾਰ ਮਿਟਾਵਾਂਗਾ, ਕਦੇ ਸਿਆਸਤ ਵਿੱਚ ਨਹੀਂ ਆਵਾਂਗਾ, ਆਪਣੇ ਬੱਚਿਆਂ ਦੀ ਸਹੁੰ ਖਾਂਦਾ ਸੀ, ਤੇ ਫਿਰ ਸਿਆਸਤ ਵਿੱਚ ਵੀ ਆਇਆ, ਬੱਚਿਆਂ ਦੀ ਵੀ ਝੂਠੀ ਸਹੁੰ ਖਾਧੀ ਤੇ ਫਿਰ ਕਿਹਾ ਕਿ ਮੈਂ ਤਾਂ ਸਿਆਸਤ 'ਚ ਆ ਰਿਹਾ ਹੈਗਾ ਭ੍ਰਿਸ਼ਟ ਕਾਂਗਰਸ ਨੂੰ ਜੇਲ੍ਹ ਵਿੱਚ ਧੱਕਣ ਵਾਸਤੇ, ਤੇ ਫਿਰ ਉਸ ਭ੍ਰਿਸ਼ਟ ਕਾਂਗਰਸ ਦੇ ਨਾਲ ਸਰਕਾਰ ਵੀ ਬਣਾਈ ਤੇ ਹੁਣ ਦੇਸ਼ ਭਰ 'ਚ ਉਸ ਭ੍ਰਿਸ਼ਟ ਕਾਂਗਰਸ ਦੇ ਨਾਲ ਹੀ ਗੱਠਜੋੜ ਕਰ ਲਿਆ। ਤੇ ਇਹ ਕੱਟੜ ਬੇਈਮਾਨ ਪਾਰਟੀ ਜਿਹਨੇ ਝੂਠ ਤੋਂ ਇਲਾਵਾ ਹੋਰ ਕੁਝ ਕਿਹਾ ਨਹੀਂ, ਇਹਨਾਂ ਦੀ ਬੇਈਮਾਨੀ ਤੇ ਭ੍ਰਿਸ਼ਟਾਚਾਰ ਦਾ ਸਬੂਤ ਕਿ ਜਿਹੜੇ ਕਹਿੰਦੇ ਸੀ ਸਾਨੂੰ ਹਸਪਤਾਲ ਤੇ ਸਕੂਲ ਬਣਾਉਣੇ ਆਉਂਦੇ ਨੇ, ਅੱਜ ਤੁਸੀਂ ਸੋਚੋ ਇਹਨਾਂ ਦਾ ਸਕੂਲ ਦਾ ਸਿੱਖਿਆ ਮੰਤਰੀ, ਇਹਨਾਂ ਦਾ ਹਸਪਤਾਲ ਦਾ ਸਿਹਤ ਮੰਤਰੀ ਸਮੇਤ ਮੁੱਖ ਮੰਤਰੀ ਭ੍ਰਿਸ਼ਟਾਚਾਰ 'ਚ ਜੇਲ੍ਹ 'ਚ ਬੰਦ ਨੇ। ਤੇ ਇੰਨਾ ਬੇਸ਼ਰਮ ਬੰਦਾ ਕਿ ਕਹਿੰਦਾ ਮੈਂ ਕੁਰਸੀ ਅਜੇ ਵੀ ਨਹੀਂ ਛੱਡਾਂਗਾ, ਭਾਵੇਂ ਦੇਸ਼ ਜੇਲ੍ਹ 'ਚ ਮੈਂ ਬੰਦ ਰਵਾਂ। ਹੁਣ ਇਹਨੂੰ ਵੋਟਾਂ ਕਰਕੇ ਅਦਾਲਤ ਨੇ ਚੰਦ ਦਿਨਾਂ ਦੀ ਰਾਹਤ ਦਿੱਤੀ ਹੈ ਤੇ ਇਹ ਬੇਈਮਾਨ ਬੇਸ਼ਰਮ ਬੰਦੇ ਉਹਦੀ ਖੁਸ਼ੀ ਮਨਾ ਰਹੇ ਨੇ, ਨਾ ਕਿ ਇਹਦਾ ਕਿ ਸ਼ਰਮ ਕਰੇ ਕਿ ਭ੍ਰਿਸ਼ਟਾਚਾਰ 'ਚ ਤੂੰ ਅੰਦਰ ਗਿਆ ਹੈ, ਤੂੰ ਕੁਰਸੀ ਆਪਦੀ ਛੱਡਦਾ ਨਹੀਂ ਹੈਗਾ। ਇਹਦੀ ਸ਼ਰਮ ਦੇਣ ਤੋਂ ਬਜਾਏ ਖੁਸ਼ੀ ਮਨਾ ਰਹੇ ਨੇ। ਤੇ ਮੈਂ ਆ ਵੀ ਕਹਿ ਦਾਂ ਕਿ ਆਹ ਕੇਜਰੀਵਾਲ ਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਜਾਣ ਦੀ ਦੇਰ ਸੀ ਕਿ ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਇਹ ਬੀਜੇਪੀ ਦਾ ਪੂਰਾ ਏਜੰਟ ਬਣ ਗਿਆ, ਕਿਉਂਕਿ ਇਹਨੂੰ ਵੀ ਪਤਾ ਕਿ ਜਿਹੜਾ ਭ੍ਰਿਸ਼ਟਾਚਾਰ ਸ਼ਰਾਬ ਦਾ ਘੁਟਾਲਾ ਦਿੱਲੀ ਵਿੱਚ ਹੋਇਆ ਹੈ, ਉਹੀ ਘੁਟਾਲਾ ਭਗਵੰਤ ਮਾਨ ਨੇ ਪੰਜਾਬ 'ਚ ਕੀਤਾ ਹੈ। ਤੇ ਕੇਜਰੀਵਾਲ ਨੂੰ ਅੰਦਰ ਧੱਕਤਾ, ਅਗਲਾ ਨੰਬਰ ਕਿ ਭਗਵੰਤ ਮਾਨ ਦਾ ਲੱਗ ਜਾਏ, ਇਸ ਤੋਂ ਪਹਿਲੇ ਹੀ ਘੁੱਟਨੇ ਟੇਕ ਕੇ। ਆਹੀ ਕਾਰਨ ਹੈ ਕਿ ਅੱਜ ਤਾਈਂ ਕੇਂਦਰ ਨੇ ਭਗਵੰਤ ਮਾਨ ਨੂੰ ਹੱਥ ਨਹੀਂ ਲਾਇਆ, ਜਦ ਉਹੀ ਪਾਲਿਸੀ ਕੇਜਰੀਵਾਲ ਨੇ ਕੀਤੀ, ਕੇਜਰੀਵਾਲ ਨੂੰ ਅੰਦਰ ਧੱਕਤਾ। ਤੇ ਪੰਜਾਬ ਦੇ ਲੋਕੀ ਜਾਗ ਜਾਣ, ਅੱਜ ਪੰਜਾਬ ਖਤਰੇ ਵਿੱਚ ਹੈ। ਪਹਿਲੇ ਕੇਜਰੀਵਾਲ ਦੀ ਸਿਆਸਤ ਚਮਕਾਉਣ ਵਾਸਤੇ ਇੱਕ ਲੱਖ ਕਰੋੜ ਦਾ ਕਰਜ਼ਾ ਇਸ ਭਗਵੰਤ ਮਾਨ ਨੇ ਚਾੜਤਾ ਆਪਦੀ ਕੁਰਸੀ ਦੀ ਖਾਤਰ। ਅੱਜ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਕਰਜ਼ਾ ਲੈਣਾ ਪੈਂਦਾ ਹੈ। ਸਾਰੀ ਸਹੂਲਤਾਂ ਲੋਕਾਂ ਦੀ ਬੰਦ ਕਰਤੀਆਂ ਨੇ। ਵਿਕਾਸ ਦੀ ਇੱਕ ਇੱਟ ਪੰਜਾਬ 'ਚ ਕਿਤੇ ਨਹੀਂ ਲੱਗੀ। ਗੈਂਗਸਟਰ, ਲੁੱਟਾਂ ਖੋਹਾਂ ਤੇ ਫਿਰੌਤੀਆਂ ਦਾ ਰਾਜ ਹੈ। ਨਸ਼ੇ ਵੇਚ ਕੇ ਭਗਵੰਤ ਮਾਨ ਦੇ ਬੰਦੇ ਤੇ ਉਹਨਾਂ ਦੀ ਪ੍ਰਸ਼ਾਸਨ ਮੋਟੇ ਨੋਟ ਕਮਾ ਰਹੀ ਹੈ ਪੰਜਾਬ ਦੀ ਜਵਾਨੀ ਖਤਮ ਕਰਕੇ ਤੇ ਝੂਠਾ ਪ੍ਰਚਾਰ ਕਰਕੇ। ਚਾਲੀ ਹਜ਼ਾਰ ਨੌਕਰੀਆਂ, ਨੌਕਰੀਆਂ ਤਾਂ ਦੱਸਦਾ ਨਹੀਂ ਵੀ ਕਿਹੜੇ ਪਿੰਡ 'ਚ ਕਿਹਨੂੰ ਮਿਲੀ ਹੈ। ਪਿੰਡ 'ਚ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਜਦ ਇਹ ਨੌਕਰੀਆਂ ਦੀ ਗੱਲ ਤੁਹਾਡੇ ਕੋਲ ਜਦ ਆਉਣਗੇ ਵੋਟਾਂ ਵਾਸਤੇ, ਪਹਿਲੇ ਪੁੱਛੋ ਸਾਡੇ ਪਿੰਡ 'ਚ ਕਿਹੜੀ ਨੌਕਰੀ ਮਿਲੀ, ਉਹਦੀ ਗੱਲ ਕਰ। ਇੱਥੇ ਉੱਥੇ ਦੀ ਗੱਲਾਂ, ਕੋਈ ਹਰਿਆਣੇ ਨੂੰ, ਕੋਈ ਰਾਜਸਥਾਨ ਨੂੰ।
ਇਹਨਾਂ ਤੋਂ ਪੁੱਛੋ ਬੀਬੀਆਂ ਦੇ ਹਜ਼ਾਰ ਰੁਪਏ ਕਿੱਥੇ ਨੇ? ਇੰਨਾ ਕਰਜ਼ਾ ਚੜ੍ਹਦਾ, ਬੀਬੀਆਂ ਦੇ ਛੱਬੀ ਛੱਬੀ ਹਜ਼ਾਰ ਖੜੇ ਨੇ, ਉਹ ਬਕਾਇਆ ਨਹੀਂ ਦਿੱਤਾ। ਵਿਕਾਸ ਦੇ ਅੱਜ ਸੰਗਤ ਮੰਡੀ 'ਚ ਖੜਿਆ। ਸੀਵਰ ਤੋਂ ਇੰਨੇ ਦੁਖੀ ਨੇ ਲੋਕੀ ਕਿ ਘਰੇ ਰਹਿਣਾ ਔਖਾ ਹੋ ਰਿਹਾ ਹੈ, ਲੇਕਿਨ ਦਵਾਨੀ ਸੀਵਰ ਦਾ ਕੰਮ ਠੀਕ ਕਰਨ 'ਚ ਦਵਾਨੀ ਨਹੀਂ ਲਾਈ। ਵੱਡੇ ਇਸ਼ਤਿਹਾਰ, ਭ੍ਰਿਸ਼ਟਾਚਾਰ ਖਤਮ। ਦੱਸੋ ਫਿਰ ਬਠਿੰਡਾ ਰੂਰਲ ਦਾ ਭ੍ਰਿਸ਼ਟਾਚਾਰ, ਜਿਹੜੇ ਤੁਹਾਡੇ ਨੁਮਾਇੰਦੇ ਨੇ ਉਹਨਾਂ ਦੇ ਖਿਲਾਫ ਭ੍ਰਿਸ਼ਟਾਚਾਰ, ਅੱਜ ਤੁਹਾਡੇ ਸਟਾਰ ਕੈਂਪੇਨਰ ਬਣੇ ਹੋਏ ਨੇ। ਭ੍ਰਿਸ਼ਟ ਬੰਦੇ ਜਿਹੜੇ ਜੇਲ੍ਹ ਕੱਟ ਕੇ ਆਏ ਨੇ, ਜਿਨ੍ਹਾਂ ਨੂੰ ਇਹਨਾਂ ਨੇ ਭ੍ਰਿਸ਼ਟਾਚਾਰ 'ਚ, ਭਾਵੇਂ ਮਾਨਸੇ ਦਾ ਐਮਐਲਏ ਹੋਏ, ਭਾਵੇਂ ਬਠਿੰਡਾ ਰੂਰਲ ਦਾ, ਅੱਜ ਉਹਨਾਂ ਨੂੰ ਸਟਾਰ ਕੈਂਪੇਨਰ ਬਣਾਤਾ। ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਮੁੰਡਿਆਂ ਨੂੰ ਅਸੀਂ ਟਿਕਟਾਂ ਦੇਵਾਂਗੇ, ਤਾਂ ਮੰਤਰੀ ਤੇ ਐਮਐਲਏ ਤੋਂ ਥੱਲੇ ਇਹਨਾਂ ਨੂੰ ਆਮ ਬੰਦਾ ਹੀ ਨਹੀਂ ਕੋਈ ਦਿਖਦਾ। ਸੋ ਹਰ ਪੱਖੋਂ ਕੱਲਾ ਝੂਠ ਦੀ ਰਾਜਨੀਤੀ ਪੰਜੇ ਨੇ ਕੀਤੀ, ਝੂਠ ਦੀ ਰਾਜਨੀਤੀ ਆਮ ਆਦਮੀ ਪਾਰਟੀ। ਜਿਸ ਕੇਜਰੀਵਾਲ ਦੀ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਕਾਂਗਰਸ ਨੇ ਲਾਈ ਸੀ, ਅੱਜ ਉਸ ਕੇਜਰੀਵਾਲ ਦੇ ਹੱਕ 'ਚ ਧਰਨੇ ਮਾਰ ਰਹੀ ਤਾਂ ਗੱਠਜੋੜ ਕਰ ਰਹੀ। ਸੋ ਇਹ ਦੋਨੋਂ ਪਾਰਟੀਆਂ ਝੂਠ, ਫਰੇਬ, ਲਾਰੇ ਲੱਪੇ, ਬਸ ਆਹੀ ਇਹਨਾਂ ਦੇ ਪੱਲੇ। ਸੇਵਾ ਸੱਚੀ ਸੁੱਚੀ ਤੇ ਕੀਤੀ ਹੈ ਤਿੱਕੜੀ ਨੇ ਕੀਤੀ ਹੈ, ਜਿਨ੍ਹਾਂ ਨੇ ਏਮਜ਼ ਵਰਗੇ ਹਸਪਤਾਲ ਹੋਣ, ਰਿਫਾਈਨਰੀਆਂ ਹੋਣ, ਆ ਪੁਲ ਹੋਣ, ਆ ਸੜਕਾਂ ਹੋਣ, ਵਾਟਰ ਵਰਕਸ ਹੋਏ, ਗ੍ਰਿਡ ਹੋਏ, ਸਹੂਲਤਾਂ ਹੋਣ, ਯੂਨੀਵਰਸਿਟੀਆਂ ਹੋਣ, ਇਹ ਸਾਰੇ ਕੰਮ ਜੇ ਪੰਜਾਬ 'ਚ ਹੋਏ ਨੇ, ਭਾਵੇਂ ਗਰੀਬ ਦੇ, ਭਾਵੇਂ ਕਿਸਾਨ ਦੇ, ਭਾਵੇਂ ਵਪਾਰੀਆਂ ਦੇ, ਭਾਵੇਂ ਨੌਜਵਾਨ ਦੇ, ਨੌਕਰੀਆਂ ਸਭ ਤੋਂ ਵੱਧ ਅਕਾਲੀ ਦਲ ਦੇ ਸਮੇਂ ਲੱਗੇ। ਸੋ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਦਿੱਲੀ ਵਾਲਿਆਂ ਨੂੰ, ਇਹਨਾਂ ਨੂੰ ਤੁਸੀਂ ਜਿਵੇਂ ਇਹਨਾਂ ਨੇ ਸਾਡੇ ਕਿਸਾਨਾਂ ਦੇ ਬਾਰਡਰ ਸੀਲ ਕੀਤੇ, ਅੱਜ ਇਹ ਦਿੱਲੀ ਦੀ ਕਠਪੁਤਲੀਆਂ ਨੂੰ ਦਿੱਲੀ ਤਾਈਂ ਸੀਮਤ ਰੱਖ ਦਿਓ। ਦਿੱਲੀ ਦੀ ਗੁਲਾਮੀ ਪੰਜਾਬ ਨੂੰ ਨਹੀਂ ਚਾਹੀਦੀ। ਪੰਜਾਬ ਦੀ ਜਿੱਤ ਹੋਏ ਤੇਰਾਂ ਦੀ ਤੇਰਾਂ ਸੀਟਾਂ ਵਿੱਚ।
मैडम मैडम राजा वड़िंग कह रहे हैं हरसिमरत कौर बादल की हार पक्की है, अगले आने वाले विधानसभा चुनाव में बठिंडा से उनके मुकाबले लड़ूंगा।
आप तो इनके पांच साल पुराने निकाले, इन्होंने पांच साल पहले भी यही कहा था और फिर अब तो अपने पोस्टर लगा दिए थे बठिंडे से जो मेरी हार पक्की, तो फिर ये भागे क्यों यहाँ से? ये तो इसी का जवाब दे दे।
ਬੀਬੀ
सो राजा साहब की अगुवाई में तो उनकी पार्टी तो अब बीजेपी बन गई है। सो ये मुझे क्या कह रहे हैं, अपनी सीट की चिंता करें।
ਬੀਬਾ ਜੀ, ਤੁਸੀਂ ਹਰੇਕ ਥਾਂ ਤੇ ਕਹਿੰਦੇ ਹੋ ਮੈਂ ਏਮਜ ਲਿਆਂਦਾ, ਇੱਥੇ ਸੈਂਟਰਲ ਯੂਨੀਵਰਸਿਟੀ ਲਿਆਂਦੀ। ਉਹ ਕਾਂਗਰਸ ਕਹਿੰਦੀ ਹੈ, ਬੀਜੇਪੀ ਕਹਿੰਦੀ ਹੈ, ਉਹ ਕਹਿੰਦੀ ਸੈਂਟਰ ਦੀਆਂ ਸਕੀਮਾਂ ਸੀ। ਬੀਬਾ ਜੀ ਕਿਉਂ ਵੋਟ ਮੰਗਦੇ ਇਸ ਨਾਮ ਤੇ?
ਫਿਰ ਇਹ ਵੀ ਦੱਸਦੇ ਨਾ, ਜੇ ਸੈਂਟਰ ਦੀ ਸਕੀਮਾਂ ਤਾਂ ਪਿਛਲੇ ਪੰਜ ਸਾਲਾਂ ਤੋਂ ਵੀ ਚੱਲ ਰਹੀਆਂ ਨੇ, ਤੇ ਫਿਰ ਬੀਜੇਪੀ ਨੇ ਉਹ ਕਿਹੜੀ ਸੈਂਟਰਲ ਸਕੀਮ ਪੰਜਾਬ ਨੂੰ ਦਿੱਤੀ ਜੇ ਪੰਜਾਬ ਦਾ ਨਾਂ ਵੀ ਲਿੱਤਾ ਹੈ? ਤੇ ਇਹਨਾਂ ਦੇ ਵੱਡੇ ਵੱਡੇ ਮੰਤਰੀ ਵੀ ਬੈਠੇ ਹੋਏ ਨੇ, ਉਹ ਕਿਹੜੀ ਚੀਜ਼ ਲੈ ਕੇ ਆਏ? ਸੋ ਜੀ ਭਾਵੇਂ ਜੋ ਕੁਝ ਹੋਇਆ, ਇਹ ਮੈਂ ਇਹ ਵੀ ਕਹਿੰਦੀ ਆ ਕਿ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਬਾਦਲ ਸਾਹਿਬ ਦਾ ਸੀ। ਭਾਵੇਂ ਮੈਂ ਪਹਿਲੇ ਬਜਟ 'ਚ ਮੈਂ ਇੰਡੀਆ ਆਈਆਈਐਮ ਪਰ ਪਾਇਆ ਜਿਹੜਾ ਅੰਮ੍ਰਿਤਸਰ ਗਿਆ, ਫਿਰ ਮੈਂ ਹਾਰਟੀਕਲਚਰ ਇੰਸਟੀਚਿਊਟ ਪਵਾਇਆ, ਫਿਰ ਤੀਜੀ ਵਾਰੀ ਲੜ ਝਗੜ ਕੇ ਜਿਹੜਾ ਪਿਛਲੇ ਇਲਾਕਾ ਲੋਕਾਂ ਨੂੰ ਇਲਾਜ ਵਾਸਤੇ ਚੰਡੀਗੜ੍ਹ ਤੇ ਲੁਧਿਆਣੇ ਭੱਜਣਾ ਪੈਂਦਾ ਸੀ, ਇਹ ਏਮਜ਼ ਮੈਂ ਕਿਵੇਂ ਮਿੰਨਤਾਂ ਕੱਢ ਕੇ, ਲੜ ਕੇ, ਝਗੜ ਕੇ ਕਿਵੇਂ ਮੈਂ ਪੰਜਾਬ ਵਾਸਤੇ ਲੈ ਕੇ, ਉਹ ਮੈਨੂੰ ਪਤਾ ਹੈ।
ਇਸ ਤੋਂ ਪਹਿਲੇ ਵੀ ਦਸ ਸਾਲ ਕਾਂਗਰਸ ਦੀ ਵੀ ਸਰਕਾਰਾਂ ਸੀਗੀਆਂ, ਭਾਜਪਾ ਦੀ ਸਰਕਾਰ ਹੁਣ ਵੀ ਸੀਗੀ। ਮੇਰੇ ਤੇ ਛੱਡਣ ਤੋਂ ਬਾਅਦ ਨਾ ਕਾਂਗਰਸ ਕੱਖ ਲੈ ਕੇ ਆਈ ਤਾਂ ਨਾ ਭਾਜਪਾ ਨੇ ਉਹਦੇ ਬਾਅਦ ਕੱਖ ਸਾਨੂੰ ਦਿੱਤਾ। ਸੋ ਇਹ ਮਿਹਨਤ ਕਰਕੇ ਕਿਸ ਤਰ੍ਹਾਂ ਇਸ ਇਲਾਕੇ 'ਚ ਲੈ ਕੇ ਇਹਦੀ ਜਿਹੜੀ ਏਮਸ ਬਣ ਜਾਂਦਾ, ਜੇ ਬਾਦਲ ਸਾਹਿਬ ਨੇ ਜ਼ਮੀਨ ਅਕਵਾਇਰ ਨਹੀਂ ਕੀਤੀ ਹੁੰਦੀ, ਆ ਰਿਫਾਈਨਰੀ ਬਣ ਜਾਂਦੀ, ਆ ਸੈਂਟਰਲ ਯੂਨੀਵਰਸਿਟੀ ਬਣ ਜਾਂਦੀ? ਕਰੋੜਾਂ ਰੁਪਏ ਲਗਾ ਕੇ, ਜ਼ਮੀਨ ਅਕਵਾਇਰ ਕਰਕੇ, ਸਾਰੀ ਸੈਂਕਸ਼ਨ, ਚਾਰ ਦੀਵਾਰੀ, ਬਿਜਲੀ, ਪਾਣੀ, ਸਾਰਾ ਕੁਝ ਕਰਕੇ ਤਾਂ ਸੈਂਕਸ਼ਨ ਕਰਕੇ ਇਹ ਏਮਸ ਦਾ ਕੰਮ ਸ਼ੁਰੂ ਹੋਇਆ। ਇਹਦੇ ਮੋਟੇ ਪੈਸੇ ਤਾਂ ਜ਼ਮੀਨ ਦੇ ਹੁੰਦੇ ਨੇ, ਜਿਹੜਾ ਸਾਰੇ ਬਾਦਲ ਸਾਹਿਬ ਤੇ ਸਾਡੀ ਸਰਕਾਰ ਨੇ ਲਾਏ। ਇਹਨਾਂ ਤੋਂ ਤਾਂ ਮੈਂ ਪੁੱਛਣਾ ਚਾਹੁੰਦੀ, ਭਾਵੇਂ ਮੇਰੇ ਮਹਿਕਮੇ 'ਚ ਦੇਖ ਲਓ, ਪੰਦਰਾਂ ਸੌ ਕਰੋੜ ਦੀ ਇਨਵੈਸਟਮੈਂਟ ਮੈਂ ਪੰਜਾਬ 'ਚ ਲੈ ਕੇ, ਜਦ ਕਾਂਗਰਸ ਨੇ ਇੱਕ ਦਿਨ ਮਦਦ ਤੱਕ ਨਹੀਂ ਕੀਤੀ। ਤੇ ਆਹੀ ਏਮਸ ਵਾਸਤੇ ਤਾਂ ਕਾਂਗਰਸ ਕਹਿੰਦੇ ਸੀ ਧਰਨਾ ਲਾਵਾਂਗੇ। ਅਮਰਿੰਦਰ ਸਿੰਘ ਕਹਿੰਦਾ ਸੀ ਆ ਇੱਥੋਂ ਲੜਕੇਗਾ, ਖਹਿਰਾ ਕਹਿੰਦਾ ਸੀ ਕਿ ਧਰਨਾ ਲਾਵਾਂਗੇ, ਇੱਥੇ ਬਣਦਾ ਕਿਵੇਂ? ਸੋ ਤਿੰਨ ਸਾਲਾਂ 'ਚ ਜਿੱਥੇ ਦੇਸ਼ ਦਾ ਕੋਈ ਏਮਸ ਨਹੀਂ ਬਣਿਆ ਸੀ, ਤਿੰਨ ਸਾਲਾਂ 'ਚ ਬਠਿੰਡਾ ਏਮਸ ਬਣ ਕੇ ਦੋ ਹਜ਼ਾਰ ਸੋਲਾਂ 'ਚ ਸੈਂਕਸ਼ਨ ਹੋਇਆ, ਦੋ ਹਜ਼ਾਰ ਵੀਹ 'ਚ ਲੋਕ ਅਰਪਣ ਕਰਤਾ ਤੇ ਬਾਕੀ ਦੇਖ ਲਓ ਅਜੇ ਤੱਕ ਬਣੀ ਜਾ ਰਹੇ, ਦਸ ਸਾਲ ਹੋ ਗਏ। ਸੋ ਇਹ ਕਹਿਣ ਦੀ ਗੱਲਾਂ ਹੁੰਦੀਆਂ ਨੇ। ਕੋਈ ਵੀ ਚੀਜ਼ ਲਾਉਣ ਵਾਸਤੇ ਜਿਹੜਾ ਮਿਹਨਤ ਕਰਦਾ ਹੈ, ਤਸ਼ੱਦਦ ਕਰਦਾ ਹੈ, ਉਹਨਾਂ ਚੀਜ਼ ਨੂੰ ਲੈ ਕੇ ਆਂਦਾ, ਫਿਰ ਉਹਨੂੰ ਗਰਾਊਂਡ 'ਚ, ਹਵਾ 'ਚ ਨਹੀਂ, ਸਿਰਫ ਗਰਾਊਂਡ 'ਚ ਉਹਨੂੰ ਤਿਆਰ ਕਰਦਾ ਹੈ। ਇਹ ਤਾਂ ਲੋਕਾਂ ਦੇ ਸਾਹਮਣੇ ਏਮਸ ਕੌਣ ਲੈ ਕੇ ਆਇਆ ਤੇ ਕੌਣ ਨਹੀਂ ਲੈ ਕੇ ਆਇਆ। ਜੇ ਇੱਕ ਸੈਂਟਰ ਦਾ ਮੰਤਰੀ ਵੀ ਕਦੇ ਏਮਸ 'ਚ ਨਜ਼ਰ ਆਇਆ ਤਾਂ ਉਹ ਦੇਖ ਲਓ ਤੁਸੀਂ।
मैडम, आपको लगता है बाईस सीटों पर जो आम आदमी पार्टी लड़ रही है, तेरह सीट पर पंजाब की है, बाकी दो या एक सीट पर, अ, अरविंद केजरीवाल की जेल से बाहर आने के बाद फर्क पड़ेगा चुनाव पर?
हाँ, बहुत फर्क पड़ेगा। लोगों को पता लग जाएगा कि भ्रष्टाचार की मूर्ति आज सामने आके जब वोट मांगेगी तो लोगों को पता होएगा कि ये सारी भ्रष्ट कांग्रेस और भ्रष्ट झाड़ू जब इकट्ठी हो गई है तो इन दोनों को नकार के मैं लोगों को कहती हूँ, अपनी क्षेत्रीय पार्टी को आप मजबूत करिए, क्योंकि आपकी क्षेत्रीय पार्टी ही आपके रक्षा कर सकती है, आपकी उम्मीदों में, आपकी जरूरतों के बारे में जितनी क्षेत्रीय पार्टी जानती है, दूसरी पार्टी सेंट्रल पार्टी तो एक सेंट्रल एजेंडा चलाती है, इनको एक एक क्षेत्र के बारे में नहीं पता। जैसे दिल्ली बैठे ਭਾਵੇਂ राहुल गांधी होए, मोदी होए, केजरीवाल होए, उसको संगत मंडी का सुअर का क्या हाल है उसको पता है, लेकिन पंजाबियों से पूछो, हमारे लोगों से पूछो, एक एक चीज फिंगर टिप्स में हमको पता है कि पंजाब पे किस कोने में किस चीज की जरूरत है।
मैडम, आखिरी सवाल, भगवंत मान ने रोड शो करा, चलिए। दस्तार पर झूठा पानी।